ਇਕੱਲੀ ਕੋਈ ਕਿਸੇ ਨੇ ਲਿਜਾਣੀ ਆ, ਕੋਈ ਸੱਤਰ ਵਾਲਾ ਆਪ ਨੂੰ ਫੋਨ ਨਾ ਲਾਵੇ, ਜਾਣੀ ਰੇਟ ਬਸ ਫਿਕਸ ਹੀ ਹੈਗਾ।
ਫਿਕਸ ਹੀ ਆ ਰੇਟ, ਠੀਕ ਆ,
ਹਾਂ, ਮੱਝ ਬਹੁਤ ਚੰਗੀ ਆ, ਬਾਕੀ ਤੋਰ ਤਾਰ ਕੇ ਦਿਖਾ ਦਿੰਨੇ ਆ।
ਠੀਕ ਹੈ ਜੀ। ਲਓ ਜੀ, ਕੱਟਾ ਵੀ ਬਹੁਤ ਸੋਹਣਾ ਮਗਰ।
ਚਵਾਈ ਚੂਈ ਬਹੁਤ ਚੰਗੀ ਲੱਗੀ ਹੈਗੀ।
ਠੀਕ ਹੈ ਜੀ, ਤੋਰ ਦੋ। ਲੋ ਭਰਾ, ਵਿੱਕੀ ਬਾਈ ਨੇ ਰੇਟ ਆਪਾਂ ਨੂੰ ਦੱਸਤਾ, ਕਹਿੰਦਾ ਫਿਕਸ ਹੀ ਇਹ ਰੇਟ ਦੱਸਿਆ, ਠੀਕ ਹੈ ਨਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਤੋਕੜ ਗੱਭਣ, ਮਗਰ ਹੈਗਾ ਕੱਟਾ, ਠੀਕ ਹੈ ਜੀ। ਇੱਕ ਅਫਸਰ ਝੋਟੀ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੀ ਹੈ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ, ਨਾਮ ਵੀਰੇ ਦੱਸੀ।
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵਿੱਕੀ ਖਾਨ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ।
ਹਾਂਜੀ, ਠੀਕ ਆ। ਤੇ ਆਪਣੇ ਕੋਲ ਕਿੰਨੇ ਨਗ ਵੀਰੇ ਵਿਕਾਊ ਅੱਜ?
ਅੱਜ ਦੋ ਨਗ ਵਿਕਾਊ ਆ, ਇੱਕ ਔਸਰ ਝੋਟੀ, ਇੱਕ ਤੋਕੜ ਗੱਭਣ।
ਹਾਂਜੀ ਹਾਂਜੀ। ਤੇ ਕਿਹੜੇ ਰੋਡ ਤੇ ਪੈਂਦਾ ਜੀ ਆਪਣਾ ਪਿੰਡ ਇਹ?
ਇਹ ਮੋਗੇ ਬਰਨਾਲੇ ਦੇ ਹਾਈਵੇ ਦੇ ਉੱਪਰ ਆ, ਇਧਰ ਨਾਲ ਆਪਣੇ ਭਦੌੜ ਰਹਿ ਗਿਆ ਸ਼ਹਿਰ, ਤੇ ਜਿਹੜਾ ਮੋਗੇ ਬਰਨਾਲੇ ਨੂੰ ਹਾਈਵੇ ਜਾਂਦਾ ਉਹਦੇ ਉੱਪਰ ਪਿੰਡ ਉੱਪਰ ਹੀ ਪੈਂਦਾ ਆਪਣਾ ਰਾਮਗੜ੍ਹ।
ਹਾਂਜੀ ਹਾਂਜੀ, ਠੀਕ ਆ। ਅਫਸਰ ਝੋਟੀ ਦੀ ਦੱਸੋ ਜਾਣਕਾਰੀ ਬਾਈ।
ਇਹ ਵੀਰੇ ਮੂੰਹੋਂ ਖੀਰੀ ਹੈਗੀ, ਇਹਦੇ ਇੱਕ ਵਾਰੀ ਟੀਕਾ ਲੱਗਿਆ ਸੀ, ਰਹੀ ਨੀ ਗੀ।
ਹਾਂਜੀ ਹਾਂਜੀ ਹਾਂਜੀ,
ਹੁਣ ਦੁਬਾਰੇ ਇਹਨੂੰ ਜਾਂ ਟੀਕੇ ਟੀਕਾ ਹੁਣ ਇਹ ਕੱਲ ਦੀ ਹੀਟ ਚ ਤਾਰਾਂ ਕਰੀ ਜਾਂਦੀ ਆ, ਹੁਣ ਟੀਕਾ ਅੱਜ ਜਾਂ ਬਸ ਲਵਾ ਦਿਆਂਗੇ ਇਹਦੇ ਮੰਨ ਲਓ।
ਠੀਕ ਆ, ਠੀਕ ਆ,
ਤੇ ਇੱਕ ਵਾਰੀ ਲਵਾਇਆ ਸੀ, ਰਹੀ ਨਹੀਂ, ਹੁਣ ਇਹ ਖੀਰੀ ਆ ਮੂੰਹੋਂ ਜਿਹੜੀ।
ਹਾਂਜੀ, ਠੀਕ ਆ। ਰੇਟ ਰੂਟ ਭਰਾ ਜਾਇਜ਼ ਆ?
ਰੇਟ ਇਹਦਾ ਫੋਨ ਤੇ ਕਰਾਂਗੇ। ਇਹਦੀ ਜਾਣੀ ਆਪਣੇ ਕੋਲੇ ਇਹਦੀ ਮਦਰ ਦਾ, ਗਾਹਾਂ ਨਾਨੀ ਦਾ ਜਾਣੀ ਵਧੀਆ ਰਿਕਾਰਡ ਆ, ਆਪਾਂ ਇੱਥੇ ਆਪਦੇ ਪਿੰਡੋਂ ਹੀ ਲਈ ਆ।
ਹਾਂਜੀ, ਠੀਕ ਆ।
ਹਾਂ, ਬਹੁਤ ਚੰਗੀ ਜਾਣੀ ਰਵੇ ਦੀ ਹੈਗੀ।
ਕਿੰਨਾ ਕੁ ਜੀ ਰਿਕਾਰਡ ਇਹਦੀ ਮਾਂ ਦਾ?
ਰਿਕਾਰਡ ਇਹਦੀ ਸੋਲਾਂ ਕਿਲੋ ਦੁੱਧ।
ਸੋਲਾਂ ਕਿਲੋ।
ਹਾਂ, ਜਾਣੀ ਆਪਣਾ ਚੋਇਆ ਵਾ ਹੱਥੀ ਮੰਨ ਲਓ, ਇੱਥੇ ਗਵਾਂਢ ਚ ਹੀ ਲਈ ਆ ਇਹ।
ਠੀਕ ਆ, ਠੀਕ ਆ।
ਤੇ ਐਂ ਜੇ ਕੋਈ ਬੰਦਾ ਕੇਅਰ ਕਰ ਲੂ, ਸਾਂਭ ਲੂ ਤਾਂ ਰਹਿ ਜੂਗੀ, ਏਡੀ ਨਹੀਂ ਕੋਈ ਪ੍ਰੋਬਲਮ ਵਾਲੀ ਗੱਲ।
ਹਾਂਜੀ, ਬੱਚੇ ਬੱਚੋ ਸਹੀ ਹੈ, ਅੰਦਰੋਂ ਸਹੀ ਆ।
ਹਾਂ, ਅੰਦਰੋਂ ਸਹੀ ਹੈਗੀ, ਉਹ ਨਹੀਂ ਕੋਈ ਦਿੱਕਤ ਵਾਲੀ ਗੱਲ। ਹਾਂ, ਕਈ ਵਾਰੀ ਉਸ ਤਰ੍ਹਾਂ ਹੁੰਦਾ ਵੀ ਜਿਵੇਂ ਹੁਣ ਪਹਿਲੀ ਟੀਕ ਤੇ ਆਪਣੀ ਹੀਟ ਤੇ ਟੀਕਾ ਲਵਾਇਆ, ਟੀਕਾ ਨਹੀਂ ਸਹੀ ਜਾਂ ਹੀਟ ਨਹੀਂ ਸਹੀ, ਉਸ ਤਰ੍ਹਾਂ ਹੋ ਜਾਂਦਾ, ਤਾਂ ਕਰਕੇ ਉਸ ਹਿਸਾਬ ਨਾਲ ਰਹੀ ਨਹੀਂ ਇੱਕ ਵਾਰੀ, ਰਹਿ ਜੂਗੀ, ਏਡੀ ਨਹੀਂ ਕੋਈ ਗੱਲ।
ਹਾਂਜੀ, ਕੱਦ ਕੱਦ ਵੱਡ ਬਾਈ ਬਹੁਤ ਆ ਹਨਾ,
ਹਾਂ ਹਾਂ, ਕੱਦ ਵਿੱਡ ਚੰਗਾ, ਕਿਉਂ ਮਗਰ ਚੰਗੀ ਸੀ, ਮਾਂ ਚੰਗੀ ਸੀ।
ਤੇ ਉਹ ਵੀ ਪਤਲੇ ਪਿੰਡ ਦੀ ਹੈ ਨਾ।
ਹਾਂ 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 ਹਾਂ, ਥਣ ਚਾਰ ਆ।
ਥਣ ਬਾਈ ਚਾਰ ਹੀ ਆ, ਮਾੜਾ ਜਿਹਾ ਦਿਖਾ ਦੂੰਗਾ ਯਾਰ, ਕੁਛ ਦਿਖਾਉਣ ਦੀ ਕੋਲ ਮਾੜਾ ਜਿਹਾ।
ਹਾਂ, ਥੋੜੀ ਆਈ ਅੱਜ ਆਈ ਕਰਕੇ ਥੋੜਾ ਜਿਹਾ ਡਰਦੀ ਹੈਗੀ।
ਠੀਕ ਆ, ਮਾੜੀ ਪੂਛ ਫੜ ਲਓ ਤੇ ਬੋਲ ਵੀ ਦੇਣਾ।
ਹਾਂ ਹਾਂ,
ਲਓ ਜੀ, ਚਾਰ ਹੀ ਥਣ, ਕੋਈ ਫੋੜ ਨਹੀਂ, ਕੋਈ ਥਾਂ ਨਹੀਂ।
ਕੋਈ ਗੱਲ ਨਹੀਂ, ਉਹ ਤਾਂ ਆਪਾਂ ਤਸੱਲੀ ਕਰਵਾ ਦਾਂਗੇ ਜੇ ਅਗਲੇ ਦੇ ਫਿੱਟ ਆਉਂਦੀ ਹੋਈ ਤਾਂ।
ਠੀਕ ਆ, ਠੀਕ ਆ ਜੀ।
ਹਾਂ,
ਤੇ ਤੋਰ ਦੋ ਭਰਾ ਨੂੰ। ਲਓ ਜੀ, ਚੰਗਾ ਕੱਦ ਬੈਠਾ। ਜਿਸ ਕਿਸੇ ਨੇ ਅਫਸਰ ਝੋਟੀ ਪਾਲਣੀ ਆ, ਖੀਰੀ ਆ ਬਾਈ ਕਹਿੰਦਾ, ਠੀਕ ਹੈ ਨਾ। ਇੱਕ ਵਾਰ ਟੀਕਾ ਭਰਾਇਆ ਸੀ। ਵੱਧ ਜਾਣਕਾਰੀ ਬਾਈ ਤੋਂ ਵੀ ਲੈ ਦਿਓ। ਜੇ ਕਿਸੇ ਨੇ ਮਿਹਨਤ ਕਰ ਲਈ ਤਾਂ ਡੇਢ ਲੱਖ ਰੁਪਏ ਦੀ ਵੱਟ ਤੇ ਆ ਭਰਾ, ਠੀਕ ਹੈ ਨਾ। ਲਓ ਜੀ, ਥੋੜਾ ਡਰਦੀ ਆ, ਤੋਰ ਦੋ ਭਰਾ, ਤੋਰ ਦੋ। ਲਓ ਜੀ, ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਬਰਨਾਲਾ। ਲਓ ਜੀ, ਚੰਗਾ ਪਿੱਠ ਪੂਰਾ ਰੋਕ ਲਾ ਵਿੱਕੀ ਮਾੜਾ ਜਿਹਾ ਬਸ। ਲਓ ਜੀ, ਥਣ ਵੀ ਦੇਖ ਸਕਦੇ। ਠੀਕ ਹੈ ਜੀ, ਠੀਕ ਹੈ ਵੀਰੇ, ਠੀਕ ਹੈ। ਲਿਆਓ ਵਿੱਕੀ, ਮੋੜ ਲਿਆ। ਲਓ ਜੀ, ਲੋ ਭਰਾ, ਚੈੱਕ ਕਰ ਸਕਦੇ ਤੋਰਾ ਤਾਰਾ ਕਰਮਾਂ ਵਾਲੀ ਦਾ। ਲੋ ਜੀ, ਬੰਨ ਦੇ ਬਈ, ਬੰਨ ਦੇ। ਲੋ ਜੀ, ਹਾਂਜੀ ਬਈ, ਦੂਜੀ ਮੱਝ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਵੀਰੇ ਸਾਢੇ ਛੇ ਮਹੀਨਿਆਂ ਦੀ ਗੱਭਣ ਆ ਗਈ ਤੇ ਦੁੱਧ ਇਹਦੇ ਥੱਲੇ ਦੋ ਕਿਲੋ ਹੀ ਹੋਊਗਾ।
ਹਾਂਜੀ, ਠੀਕ ਆ।
ਥਾਣ ਬਸ ਚੈੱਕ ਕਰਾਉਂਦੀ ਆ, ਦੁੱਧ ਅਗਲਾ ਨਾ ਮੰਨ ਕੇ ਲਏ, ਜਾਣੀ ਅਗਲੇ ਦੇ ਜਾ ਕੇ ਦੇਵੇ ਨਾ ਜਾਵੇ ਕਹਿ ਨਹੀਂ ਸਕਦੇ।
ਹਾਂਜੀ, ਠੀਕ ਆ।
ਆਪਣੇ ਕੋਲ ਕੱਲ ਆਈ ਆ, ਜਾਣੀ ਟੀਕਾ ਲਾ ਕੇ ਚੋਈ ਆ, ਥਣ ਸਾਫ਼ ਕਰੇ ਆ।
ਹਾਂਜੀ, ਠੀਕ ਆ।
ਦੁੱਧ ਦੋ ਕਿਲੋ ਦੇ ਲਗਭਗ ਹੋਊਗਾ, ਥਣ ਚੈੱਕ ਕਰਾ ਦੋ।
ਤੇ ਬੱਚਾ
ਮਗਰ ਇਹਦੇ ਕੱਟਾ।
ਕੱਟਾ ਬਹੁਤ ਵੱਡਾ ਬਈ ਰਹਿਣਾ।
ਹਾਂ, ਰੇਟ ਵੀਰੇ ਜੇ ਤਾਂ ਨਾਲ ਕੱਟਾ ਲੈ ਜਾਣਾ ਤਾਂ ਉਸ ਹਿਸਾਬ ਨਾਲ ਕਰ ਲਾਂਗੇ, ਤਾਂ ਜਮਾ ਜੈਸ ਨੂੰ ਪਚਾਸੀ ਹਜ਼ਾਰ ਦੀ, ਜੇ ਕੱਲੀ ਮੱਝ ਲੈ ਜਾਣੀ ਆ ਤਾਂ ਜੈਸ ਨੂੰ ਪਝੱਤਰ ਹਜ਼ਾਰ ਦੀ।
ਠੀਕ ਆ। ਤੇ ਰੇਟ ਆਪਾਂ ਵਿੱਕੀ ਯਾਰ? ਹਾਂਜੀ, ਹਾਂ, ਠੀਕ ਆ। ਦਸ ਹਜ਼ਾਰ ਦਾ
ਬਾਕੀ ਆਪਾਂ ਜੇ ਕੱਲੀ ਕੋਈ ਕਿਸੇ ਨੇ ਲਿਜਾਣੀ ਆ, ਕੋਈ ਸੱਤਰ ਵਾਲਾ ਆਪਾਂ ਨੂੰ ਫੋਨ ਨਾ ਲਾਵੇ, ਜਾਣੀ ਰੇਟ ਬਸ ਫਿਕਸ ਹੀ ਹੈਗਾ।
ਫਿਕਸ ਹੀ ਆ ਰੇਟ। ਠੀਕ ਆ,
ਹਾਂ, ਮੱਝ ਬਹੁਤ ਚੰਗੀ ਆ, ਬਾਕੀ ਤੋਰ ਤਾਰ ਕੇ ਦਿਖਾ ਦਿੰਨੇ ਆ।
ਠੀਕ ਹੈ ਜੀ। ਲਓ ਜੀ, ਕੱਟਾ ਵੀ ਬਹੁਤ ਸੋਹਣਾ ਮਗਰ।
ਚਵਾਈ ਚੂਈ ਬਹੁਤ ਚੰਗੀ ਲੱਗੀ ਹੈਗੀ।
ਠੀਕ ਹੈ ਜੀ, ਤੋਰ ਦੋ। ਲੋ ਭਰਾ, ਵਿੱਕੀ ਬਾਈ ਨੇ ਰੇਟ ਆਪਾਂ ਨੂੰ ਦੱਸਤਾ, ਕਹਿੰਦਾ ਫਿਕਸ ਹੀ ਰੇਟ ਦੱਸਿਆ। ਠੀਕ ਹੈ ਨਾ? ਲਓ ਜੀ, ਤੋਰ ਦੋ, ਕਿਉਂਕਿ ਵਪਾਰ ਦਾ ਕੰਮ ਆ। ਲਓ ਜੀ, ਪਤਾ ਲੱਗ ਜਾਂਦਾ ਰੇਟ ਦਾ। ਠੀਕ ਹੈ ਜੀ। ਕਿੰਨੇ ਵਿੱਕੀ ਦੁਬਾਰੇ ਦੱਸੀ, ਕਿੰਨੇ ਮਹੀਨੇ ਦੀ ਗੱਭਣ ਦੱਸਿਆ ਸੀ?
ਇਹ ਸਹੀ ਸਾਢੇ ਛੇ ਮਹੀਨੇ ਹੋ ਗਏ ਵੀਰੇ ਨੂੰ।
ਸਾਢੇ ਛੇ ਮਹੀਨੇ ਹੋ ਗਏ। ਸਹੀ। ਲਓ ਜੀ, ਦੁੱਧ ਨਾ ਮੰਨ ਕੇ ਆਵੇ ਅਗਲਾ, ਥਣ ਚੈੱਕ ਕਰਾਉਂਦੀ ਆ।
ਹਾਂ, ਜਾਣੀ ਸੱਤਵਾਂ ਮਹੀਨਾ ਲੱਗਿਆ ਵਾ। ਹਾਂ, ਥਾਂ ਥਾਂ ਚੈੱਕ ਕਰਵਾ ਦੂਗੀ, ਕਿਉਂਕਿ ਐਂ ਦੁੱਧ ਹੈਗਾ ਦੋ ਕਿਲੋ।
ਫੇਸ ਦਿਖਾ ਦੇ ਬਈ ਵਿੱਕੀ ਮਾੜਾ, ਸਮਾਰ ਕੇ ਅੰਦਰ ਨਹੀਂ ਰਾਜਣਾ ਇੰਨਾ ਨਹੀਂ। ਲਓ ਜੀ, ਕੱਦ ਬੈੱਡ ਤੇ ਤੁਸੀਂ ਚੈੱਕ ਕਰ ਸਕਦੇ ਹੋ ਭਰਾ, ਸਿੰਗੀ ਸੁੰਗੀ ਬਹੁਤ ਸੋਹਣੀ ਆ।
ਬਾਕੀ ਲੰਮੀ ਲੰਮੀ ਚੰਗੀ ਹੈ, ਕੱਦ ਵੱਡਾ ਠੀਕ ਹੈ।
ਤੇ ਰੇਟ ਬਾਈ ਨੇ ਆਪਾਂ ਨੂੰ ਪਹਿਲਾਂ ਹੀ ਦੱਸਤਾ, ਪਿੱਠ ਪੂਰਾ ਬਹੁਤ ਸੋਹਣਾ ਕਰਮਾਂ ਵਾਲੀ ਦਾ। ਠੀਕ ਹੈ ਜੀ, ਲੈ ਚਲੋ ਭਰਾ ਅੰਦਰ। ਲਓ ਜੀ ਬਾਈ, ਤਾਜੀ ਤੂਜੀ ਤਾਂ ਪਤਾ ਕੁਛ ਮਾੜਾ ਮੋਟਾ ਕਿੰਨਾ ਦਿੰਦੀ ਸੀ ਇਹ?
ਦੁੱਧ ਵੀਰੇ ਇਹਨੇ ਚੌਦਾਂ ਕਿਲੋ ਦਿੱਤਾ ਦੂਜੇ ਸੂਏ।
ਅੱਛਾ, ਇਹ ਕੀ ਤੀਜਾ ਸੂਆ?
ਹਾਂ ਹਾਂ, ਐਤਕੀ ਤੀਜੇ ਸੂਏ ਸੂਗੀ ਬਾਈ ਇਹ।
ਠੀਕ ਹੈ, ਠੀਕ ਹੈ, ਠੀਕ।
ਹਾਂ,
ਲਓ ਭਰਾ, ਚੈੱਕ ਕਰ ਸਕਦੇ ਹੋ, ਤੇ ਬੱਚਾ ਵੀ ਬਹੁਤ ਸੋਹਣਾ। ਠੀਕ ਹੈ ਨਾ?
ਬਾਕੀ ਮਗਰ ਬੱਚਾ ਚੰਗਾ, ਜੇ ਨਾਲ ਲਿਜਾਣਾ ਹੋਇਆ ਮਿਲਦੀ ਮੁਲਦੀ ਤਾਂ ਇਹ ਤੇ ਹੈ ਨਹੀਂਗੀ, ਉੱਥੇ ਤਾਂ ਥਾਪੀ ਤੀ ਮਿਲਦੀ ਸੀਗੀ, ਆਪਣੇ ਕੋਲ ਤਾਂ ਮਿਲੀ ਨਹੀਂ ਜਾਣੀ, ਟੀਕਾ ਲਾ ਕੇ ਚੋਈ ਆ ਅੱਜ ਸਵੇਰੇ ਵੀ।
ਹਾਂਜੀ ਹਾਂਜੀ, ਠੀਕ ਆ, ਠੀਕ ਹੈ, ਠੀਕ
ਤੇ ਬੱਚਾ ਲਿਜਾਣਾ ਹੋਇਆ ਤਾਂ ਉਸ ਹਿਸਾਬ ਨਾਲ ਰੇਟ ਜਾਣੀ ਜਮਾ ਜਿਸ ਨੂੰ ਪਚਾਸੀ ਦੇ।
ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.